ਇਸ ਇਤਿਹਾਸ ਨੂੰ ਸੁਣ ਰਹੀ, ਯਾਦ ਕਰ ਰਹੀ ਹੈ, ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰੂ ਕਾ ਅੰਮ੍ਰਿਤ ਬਖਸ਼ਿਸ਼ ਕਰਕੇ ਪੰਜ ਪਿਆਰੇ ਸਾਹਿਬਾਨ ਤਿਨਾਂ ਨੂੰ ਖਾਲਸੇ ਦੇ ਰੂਪ ਵਿੱਚ ਤਿਆਰ ਕੀਤਾ ਹੈ ਔਰ ਆਪ ਫਿਰ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਛਕਿਆ। ਗੁਰੂ ਔਰ ਚੇਲੇ ਵਾਲੀ ਰੀਤ ਸਤਿਗੁਰੂ ਜੀ ਨੇ ਆਪੇ ਗੁਰੂ ਚੇਲਾ ਵਾਲੀ ਰੀਤ ਸੱਚੇ ਪਾਤਸ਼ਾਹ ਜੀ ਨੇ ਚਲਾ ਦਿੱਤੀ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਬਚਨ ਹਨ, ਗੁਰੂ ਸਿੱਖ, ਸਿੱਖ ਗੁਰੂ ਹੈ, ਏਕੋ ਗੁਰ ਉਪਦੇਸ਼ ਚਲਾਏ। ਜਿਵੇਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਸ ਵੇਲੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਲਿਖਵਾਉਣੇ ਆਰੰਭ ਕੀਤੇ ਭਾਈ ਗੁਰਦਾਸ ਸਾਹਿਬ ਜੀ ਦੇ ਪਾਸੋਂ, ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਨੂੰ ਸਤਿਗੁਰੂ ਜੀ ਨੇ ਇਹ ਸੇਵਾ ਲਾਈ ਕਿ ਹੁਣ ਸੰਗਤ ਨੂੰ ਆਪ ਜੀ ਨੇ ਮਿਲਣਾ, ਸਾਨੂੰ ਕੋਈ ਸੰਗਤ ਵਿੱਚੋਂ ਆ ਕਰਕੇ ਸੋ ਮਿਲਣ ਦੀ ਕੋਸ਼ਿਸ਼ ਨਾ ਕਰੇ, ਯਤਨ ਨਾ ਕਰੇ, ਅਸੀਂ ਇਹ ਵੱਡਾ ਕਾਰਜ ਆਰੰਭਿਆ। ਜੇ ਕੋਈ ਅਰਦਾਸ ਬੇਨਤੀ ਹੈ, ਪੁਕਾਰ ਹੈ, ਤੇ ਉਹ ਆ ਕਰਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਸੰਗਤ ਦੱਸਦੀ ਔਰ ਬਾਬਾ ਬੁੱਢਾ ਸਾਹਿਬ ਜੀ ਸੰਗਤ ਦਾ ਮਾਰਗ ਦਰਸ਼ਨ ਕਰਦੇ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਵਰਸਾਏ ਹੋਏ ਧੰਨ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਨੇ ਸੋ ਸਿੱਖੀ ਦੀ ਹੱਦ ਤੱਕ ਸੇਵਾ ਨਿਭਾਈ, ਪਰ ਸਤਿਗੁਰੂ ਜੀ ਨੇ ਜੋ ਗੁਰੂ ਔਰ ਚੇਲੇ ਦੀ ਇਹ ਰੀਤ ਹੈ ਇਸ ਨੂੰ ਸੱਚ ਕਰਕੇ ਵਿਖਾਇਆ ਕਿ ਸਿੱਖਾਂ ਦੇ ਅੰਦਰ ਸਤਿਗੁਰੂ ਜੀ ਆਪ ਹੀ ਵਰਤਦੇ ਹਨ। ਜਿਸ ਵੇਲੇ ਮਾਤਾ ਗੰਗਾ ਜੀ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅਵਤਾਰ ਤੋਂ ਪਹਿਲਾਂ ਬੇਨਤੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਕੀਤੀ ਸੀ, ਉਸ ਵੇਲੇ ਵੀ ਬਾਬਾ ਬੁੱਢਾ ਸਾਹਿਬ ਜੀ ਤੋਂ ਹੀ ਬਚਨ ਲੈਣ ਦੇ ਵਾਸਤੇ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭੇਜਿਆ ਔਰ ਮਾਤਾ ਗੰਗਾ ਜੀ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਪਾਸ ਸੋ ਇਹ ਬੇਨਤੀ ਲੈ ਕਰਕੇ ਗਏ ਸਨ ਔਰ ਬਚਨ ਬਾਬਾ ਬੁੱਢਾ ਸਾਹਿਬ ਜੀ ਨੇ ਕੀਤੇ ਸਤਿਗੁਰੂ ਜੀ ਦੇ ਅਵਤਾਰ ਹੋਣ ਬਾਰੇ। ਇਸ ਕਰਕੇ ਭਾਈ ਗੁਰਦਾਸ ਸਾਹਿਬ ਜੀ ਇੱਥੇ ਲਿਖ ਰਹੇ ਹਨ, ਗੁਰ ਚੇਲਾ ਚੇਲਾ ਗੁਰੂ। ਕਹਿੰਦੇ ਸਤਿਗੁਰੂ ਜੀ ਨੇ ਇਹ ਵੱਖਰੀ ਇੱਕ ਰੀਤ ਬਣਾ ਦਿੱਤੀ ਗੁਰੂ ਘਰ ਦੇ ਵਿੱਚ।
ਕਿ ਜਿਹੜੇ ਬ੍ਰਹਮ ਗਿਆਨੀ ਪੂਰਨ ਗੁਰਸਿੱਖ ਹੋਏ ਹਨ, ਉਹਨਾਂ ਵਿੱਚ ਔਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਵਿੱਚ ਕੋਈ ਭੇਦ ਫਰਕ ਨਹੀਂ ਰੱਖਿਆ, ਪਰ ਸਿੱਖ ਸਦਾ ਹੀ ਸਤਿਗੁਰੂ ਜੀ ਅੱਗੇ ਨਿਮਰਤਾ ਭਾਵ ਦੇ ਵਿੱਚ ਪੇਸ਼ ਆਉਂਦੇ। ਜਿਸ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਵੇਂ ਚਮਕੌਰ ਸਾਹਿਬ ਦੀ ਜੰਗ ਕੀਤੀ, ਜੰਗ ਦੇ ਵਿੱਚ ਬਾਬਾ ਅਜੀਤ ਸਿੰਘ ਸਾਹਿਬ ਜੀ, ਬਾਬਾ ਜੁਝਾਰ ਸਿੰਘ ਸਾਹਿਬ ਜੀ, ਹੋਰ ਗੁਰੂ ਕੇ ਜਿਹੜੇ ਸਿੱਖ ਸਨ, ਸਤਿਗੁਰੂ ਜੀ ਨੂੰ ਜਾਨ ਤੋਂ ਪਿਆਰੇ, ਤੇ ਇਹਨਾਂ ਨੇ ਸ਼ਹੀਦੀਆਂ ਦਿੱਤੀਆਂ। ਉਸ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸੋ ਸਿੰਘਾਂ ਨੂੰ ਕਲੰਗੀ ਤੋੜਾ ਬਖਸ਼ਿਸ਼ ਕੀਤਾ ਔਰ ਆਪਣਾ ਸਰੂਪ ਬਖਸ਼ਿਸ਼ ਕੀਤਾ ਹੈ। ਉੱਥੇ ਵੀ ਸਤਿਗੁਰੂ ਜੀ ਨੇ ਗੁਰੂ ਚੇਲੇ ਵਾਲੀ ਸੋ ਅਨੋਖੀ ਇਹ ਰੀਤ ਬਣਾ ਦਿੱਤੀ, ਕੌਤਕ ਰਚ ਦਿੱਤਾ ਹੈ। ਵਿਰੋਧੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਰੂਪ ਜਾਣ ਕਰਕੇ ਸੋ ਗੁਰਸਿੱਖਾਂ ਦੇ ਨਾਲ ਜੰਗ ਕਰਦੇ ਹਨ, ਪਰ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜ ਗੁਰੂ ਕੇ ਸਿੱਖਾਂ ਦੀ ਬੇਨਤੀ ਕਰਨ ਤੇ ਚਮਕੌਰ ਦੀ ਗੜ੍ਹੀ ਛੱਡ ਦਿੱਤੀ। ਭਾਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਮਨ ਦੇ ਵਿੱਚ ਉਸ ਸਮੇਂ ਕਹਿੰਦੇ ਇੰਨਾ ਵੀਰ ਰਸ ਭਰਿਆ ਹੈ, ਸੱਚੇ ਪਾਤਸ਼ਾਹ ਜੀ ਸੋ ਇਹਨਾਂ ਜ਼ਾਲਮਾਂ ਨੂੰ ਨਾਸ ਕਰਕੇ ਆਪ ਵੀ ਸ਼ਹੀਦੀ ਪ੍ਰਾਪਤ ਕਰਨਾ ਚਾਹੁੰਦੇ ਸਨ, ਪਰ ਗੁਰੂ ਕੇ ਸਿੱਖਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ ਆਪ ਜੀ ਅੱਗੇ ਖਾਲਸਾ ਪੰਥ ਬੇਨਤੀ ਕਰਦਾ ਹੈ, ਕਿਰਪਾ ਕਰਕੇ ਆਪ ਜੀ ਇਹ ਗੜ੍ਹੀ ਛੱਡ ਦੇਵੋ ਔਰ ਆਪ ਜੀ ਤਾਂ ਲੱਖਾਂ ਸਾਡੇ ਵਰਗੇ ਸਿੱਖ ਸਾਜ ਸਕਦੇ ਹੋ, ਪਰ ਜੇ ਆਪ ਜੀ ਨੇ ਸ਼ਹੀਦੀ ਦੇ ਦਿੱਤੀ ਤੇ ਆਪ ਜੀ ਵਰਗਾ ਗੁਰੂ ਸਾਨੂੰ ਕਿੱਥੋਂ ਪ੍ਰਾਪਤ ਹੋਣਾ ਹੈ। ਉਸ ਵੇਲੇ ਵੀ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰਸਿੱਖਾਂ ਦੀ ਬੇਨਤੀ ਮੰਨ ਕਰਕੇ ਗੜ੍ਹੀ ਛੱਡ ਦਿੱਤੀ ਹੈ। ਸੱਚੇ ਪਾਤਸ਼ਾਹ ਜੀ ਤਾੜੀ ਮਾਰ ਕਰਕੇ ਨਿਕਲੇ ਹਨ। ਸੋ ਇਸ ਤਰ੍ਹਾਂ ਜਿਹੜੇ ਇਹ ਬਚਨ ਹਨ ਭਾਈ ਗੁਰਦਾਸ ਸਾਹਿਬ ਜੀ ਦੇ, ਇਹ ਬਿਨ ਸਤ ਸਰੂਪ ਹਨ ਕਿ ਗੁਰੂ ਔਰ ਗੁਰੂ ਕੇ ਸਿੱਖ ਵਿੱਚ ਸਤਿਗੁਰੂ ਜੀ ਨੇ ਕਦੇ ਭੇਦ ਫਰਕ ਕੀਤਾ ਹੀ ਨਹੀਂ ਹੈ। ਇੱਕ ਹੀ ਸਰੂਪ ਸਤਿਗੁਰੂ ਜੀ ਨੇ ਗੁਰਸਿੱਖਾਂ ਨੂੰ ਜਾਣਿਆ ਸਮਝਿਆ ਹੈ। ਆਪਣੇ ਸੁਪੁੱਤਰਾਂ ਤੋਂ ਵੀ ਪਿਆਰੇ ਗੁਰਸਿੱਖਾਂ ਨੂੰ ਸਤਿਗੁਰੂ ਜੀ ਨੇ ਜਾਣਿਆ। ਜਿਸ ਵੇਲੇ ਬਾਬਾ ਅਜੀਤ ਸਿੰਘ ਸਾਹਿਬ, ਬਾਬਾ ਜੁਝਾਰ ਸਿੰਘ ਸਾਹਿਬ ਜੀ ਦੇ ਸੋ ਸ਼ਹੀਦ ਹੋਣ ਤੋਂ ਉਪਰੰਤ ਸਤਿਗੁਰੂ ਜੀ ਨੇ ਸੋ ਚਮਕੌਰ ਦੀ ਗੜ੍ਹੀ ਵਿੱਚੋਂ ਬਾਹਰ ਨਿਕਲੇ ਹਨ। ਉਸ ਵੇਲੇ ਗੁਰਸਿੱਖਾਂ ਨੂੰ ਕਹਿੰਦੇ ਦਰਸ਼ਨ ਹੋਏ ਸਤਿਗੁਰੂ ਜੀ ਦੇ ਨਾਲ ਜਾਂਦਿਆਂ ਦੋਨਾਂ ਸਾਹਿਬਜ਼ਾਦਿਆਂ ਦੇ। ਗੁਰਸਿੱਖਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਜੇ ਆਪ ਜੀ ਦੀ ਆਗਿਆ ਹੋਵੇ ਤੇ ਆਪ ਜੀ ਦੇ ਸੁਪੁੱਤਰਾਂ ਦੇ ਸਰੀਰਾਂ ਉੱਪਰ ਬਸਤਰ ਪਾ ਦਈਏ, ਕੋਈ ਪੁਸ਼ਾਕਾ ਪਾ ਦਈਏ। ਸਤਿਗੁਰੂ ਜੀ ਨੇ ਸੋ ਮਨਾ ਕਰ ਦਿੱਤਾ। ਬਚਨ ਕੀਤੇ ਤੋਂ ਬਿਨਾਂ ਸਤਿਗੁਰੂ ਜੀ ਅੱਗੇ ਚਲੇ ਗਏ ਹਨ। ਕੋਈ ਮੋਹ ਨਹੀਂ ਮਨ ਦੇ ਵਿੱਚ ਉਪਜਿਆ, ਨਾ ਵਿਰਾਗ ਕੀਤਾ। ਬਚਨ ਕਹਿ ਦਿੱਤੇ ਕਿ ਭਾਈ ਦਇਆ ਸਿੰਘ ਸਾਹਿਬ ਜੀ, ਜੇਕਰ ਇਸ ਤਰ੍ਹਾਂ ਅਸੀਂ ਆਪਣੇ ਪੁੱਤਰਾਂ ਦੇ ਉੱਪਰ ਕਿਸੇ ਪ੍ਰਕਾਰ ਦਾ ਵਸਤਰ ਪਾਇਆ ਜਾਂ ਪੁਸ਼ਾਕ ਪਾਈ ਤੇ ਸਮਾਜ ਦੇ ਵਿੱਚ ਇਹ ਗੱਲ ਨਾ ਪ੍ਰਚਲਿਤ ਹੋਵੇ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਪੁੱਤਰਾਂ ਨੂੰ ਵੱਧ ਕੇ ਪਿਆਰ ਕੀਤਾ ਔਰ ਸਿੰਘਾਂ ਨੂੰ ਹੋਰ ਜਾਣਿਆ। ਇਸ ਕਰਕੇ ਸਤਿਗੁਰੂ ਜੀ ਨੇ ਉੱਥੇ ਗੁਰਸਿੱਖਾਂ ਦਾ ਪ੍ਰੇਮ ਵੇਖਿਆ ਔਰ ਸਤਿਗੁਰੂ ਜੀ ਨੇ ਵੀ ਗੁਰੂ ਕੇ ਸਿੱਖਾਂ ਦੇ ਨਾਲ ਵੱਧ ਤੋਂ ਵੱਧ ਪ੍ਰੇਮ ਨਿਭਾਇਆ ਹੈ। ਇਸੇ ਕਰਕੇ ਭਾਈ ਗੁਰਦਾਸ ਸਾਹਿਬ ਜੀ ਅੱਜ ਦੀ ਇਹ ਜਿਹੜੀ ਪਾਵਨ ਪੌੜੀ ਹੈ ਉਸ ਵਿੱਚ ਬਚਨ ਕਰ ਰਹੇ ਹਨ, ਗੁਰ ਚੇਲਾ ਚੇਲਾ ਗੁਰੂ, ਗੁਰ ਸਿੱਖ ਸੁਣ ਗੁਰ ਸਿੱਖ ਸਦਾਵੈ। ਸੱਚੇ ਪਾਤਸ਼ਾਹ ਜੀ ਦੇ ਜਿਹੜੇ ਸਿੱਖ ਹਨ, ਸਤਿਗੁਰੂ ਜੀ ਦੀ ਸਿੱਖਿਆ ਨੂੰ ਸੁਣ ਕਰਕੇ ਕਮਾਉਂਦੇ ਹਨ, ਫਿਰ ਗੁਰਸਿੱਖ ਸਦਾਉਂਦੇ ਹਨ। ਜਿਨ੍ਹਾਂ ਨੇ ਸਤਿਗੁਰੂ ਜੀ ਦੀ ਆਗਿਆ ਨੂੰ ਸੁਣਿਆ ਹੈ, ਮੰਨਿਆ ਔਰ ਕਮਾਇਆ, ਉਹ ਅਸਲ ਵਿੱਚ ਗੁਰਸਿੱਖ ਹਨ। ਇਸ ਤਰ੍ਹਾਂ ਜਿਵੇਂ ਭਾਈ ਦਇਆ ਸਿੰਘ ਸਾਹਿਬ ਜੀ ਨੇ ਸਤਿਗੁਰੂ ਜੀ ਦੀ ਆਗਿਆ ਪਾ ਕਰਕੇ ਗੁਰਸਿੱਖਾਂ ਦੇ ਜੋ ਪ੍ਰਸ਼ਨ ਸਨ ਕਿ ਸਤਿਗੁਰੂ ਜੀ ਕਰਮਾਂ ਬਾਰੇ ਦੱਸੋ ਜਾਂ ਹੋਰ ਅਧਿਆਤਮ ਦੇ ਜਿਹੜੇ ਪ੍ਰਸ਼ਨ ਸਨ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਪੁੱਛੇ ਸਨ। ਸੱਚੇ ਪਾਤਸ਼ਾਹ ਜੀ ਨੇ ਭਾਈ ਦਇਆ ਸਿੰਘ ਸਾਹਿਬ ਜੀ ਨੂੰ ਬਚਨ ਕੀਤੇ ਕਿ ਤੁਸੀਂ ਗੁਰਸਿੱਖਾਂ ਦੇ ਜੋ ਪ੍ਰਸ਼ਨ ਹਨ ਉਹਨਾਂ ਦੇ ਉੱਤਰ ਦੇਵੋ। ਉੱਥੇ ਵੀ ਸਤਿਗੁਰੂ ਜੀ ਨੇ ਇਹੋ ਜਣਾਇਆ ਕਿ ਗੁਰੂ ਵਿੱਚ ਔਰ ਗੁਰੂ ਕੇ ਸਿੱਖ ਵਿੱਚ ਸੋ ਕੋਈ ਫਰਕ ਨਹੀਂ ਹੈ, ਭੇਦ ਨਹੀਂ ਹੈ। ਜਿਹੜੇ ਬ੍ਰਹਮ ਗਿਆਨੀ ਮਹਾਂਪੁਰਖ ਗੁਰਸਿੱਖ ਹਨ, ਇੱਕ ਹੀ ਰੂਪ ਹੋ ਜਾਂਦੇ ਹਨ। ਭਾਵੇਂ ਗੁਰਸਿੱਖਾਂ ਨੇ ਆਪਣੇ ਆਪ ਨੂੰ ਗਰੀਬੀ ਵਿੱਚ ਰੱਖਿਆ, ਨਿਮਰਤਾ ਵਿੱਚ ਰੱਖਿਆ, ਉਹ ਸਿੱਖਾਂ ਦਾ ਸੋ ਇੱਕ ਸੁਭਾਅ ਹੈ, ਗਹਿਣਾ ਹੈ, ਨਿਮਰਤਾ ਰੱਖਣੀ, ਗਰੀਬੀ ਵੇਸ ਰੱਖਣਾ। ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕੁਝ ਵੀ ਗੁਰਸਿੱਖਾਂ ਤੋਂ ਲੁਕੋਇਆ ਨਹੀਂ ਹੈ। ਜਿਵੇਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਇਹ ਬਚਨ ਕੀਤੇ ਸਨ ਕਿ ਅਸੀਂ ਕਿਸੇ ਵੀ ਸਰੂਪ ਦੇ ਵਿੱਚ ਪ੍ਰਗਟ ਹੋਈਏ, ਪਰ ਤੁਹਾਥੋਂ ਸਾਡਾ ਕੋਈ ਸਰੂਪ ਵੀ ਛੁਪੇਗਾ ਨਹੀਂ। ਸੋ ਇਸ ਤਰ੍ਹਾਂ ਭਾਈ ਗੁਰਦਾਸ ਸਾਹਿਬ ਜੀ ਵੀ ਇਹੋ ਹੀ ਸਮਝਾ ਰਹੇ ਹਨ, ਗੁਰ ਚੇਲਾ ਚੇਲਾ ਗੁਰੂ। ਇਹ ਅਨੋਖੀ ਰੀਤ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਘਰ ਵਿੱਚ ਚੱਲੀ ਹੈ ਔਰ ਸਿੱਖਾਂ ਨੇ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਆਪਣਾ ਆਪ ਕੁਰਬਾਨ ਕੀਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਵੀ ਇਸ ਪੰਥ ਵਿੱਚੋਂ ਪੰਥ ਦੇ ਬਦਲੇ ਆਪਣਾ ਸਭ ਕੁਝ ਵਾਰਿਆ, ਫਿਰ ਪਿਛਾਂਹ ਗੁਰੂ ਕੇ ਸਿੱਖ ਵੀ ਨਹੀਂ ਹਟੇ, ਆਪਣੇ ਸੀਸ ਲੁਹਾ ਲਏ, ਚਰਖੜੀਆਂ ਤੇ ਚੜ੍ਹ ਗਏ, ਬੰਦ ਬੰਦ ਭਾਵੇਂ ਕਟਵਾਇਆ, ਪਰ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਤੋਂ, ਸਤਿਗੁਰੂ ਜੀ ਦੀ ਸਿੱਖੀ ਤੋਂ ਪਿਛਾਂਹ ਨਹੀਂ ਗੁਰੂ ਕੇ ਸਿੱਖ ਹਟੇ। ਇਸ ਕਰਕੇ ਕਹਿੰਦੇ ਇੱਕ ਹੀ ਰੂਪ ਹੋ ਜਾਂਦੇ ਹਨ। ਔਰ ਜਿਨ੍ਹਾਂ ਨੇ ਫਿਰ ਗੁਰੂ ਕੀ ਸਿੱਖਿਆ ਜਿਹੜੀ ਹੈ ਨਾ, ਉਹ ਸਰਵਣ ਕੀਤੀ, ਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਕਿਹੜੀ ਦਾਤ ਪ੍ਰਾਪਤ ਹੁੰਦੀ, ਉਹ ਭਾਈ ਗੁਰਦਾਸ ਸਾਹਿਬ ਜੀ ਦੱਸਦੇ ਹਨ। ਇੱਕ ਮਨ ਇੱਕ ਅਰਾਧਨਾ, ਬਾਹਰ ਜਾਂਦਾ ਵਰਜ ਰਹਾਵੈ। ਕਹਿੰਦੇ ਜਦੋਂ ਗੁਰੂ ਕਾ ਸਿੱਖ ਸੱਚੇ ਪਾਤਸ਼ਾਹ ਜੀ ਦੀ ਕੋਈ ਇੱਕ ਸਿੱਖਿਆ ਵੀ ਇਕਾਗਰ ਮਨ ਦੇ ਨਾਲ ਸੁਣ ਲੈਂਦਾ ਹੈ, ਮਨ ਦੇ ਅੰਦਰ ਧਾਰਨ ਕਰਦਾ ਹੈ, ਤੇ ਉਸ ਦਾ ਕਹਿੰਦੇ ਜਿਹੜਾ ਬਾਹਰ ਭਟਕਦਾ ਹੋਇਆ ਭਰਮਦਾ ਹੋਇਆ ਮਨ ਹੈ, ਜਿਹੜਾ ਪੰਛੀ ਦੀ ਨਿਆਈਂ ਉਡਾਰੀਆਂ ਮਾਰਦਾ ਫਿਰਦਾ ਹੈ, ਉਹ ਕਹਿੰਦੇ ਮਨ ਸਭ ਤੋਂ ਪਹਿਲਾਂ ਟਿਕਾ ਦੇ ਵਿੱਚ ਆਉਂਦਾ ਹੈ। ਜਿਸ ਗੁਰੂ ਕੇ ਸਿੱਖ ਨੇ ਸਤਿਗੁਰੂ ਜੀ ਦੀ ਸਿੱਖਿਆ ਨੂੰ ਸੁਣਿਆ ਜਾਂ ਮੰਨਿਆ, ਉਸ ਦੀ ਪਹਿਲੀ ਨਿਸ਼ਾਨੀ ਕਹਿੰਦੇ ਉਸ ਦਾ ਮਨ ਟਿਕਾ ਦੇ ਵਿੱਚ ਆ ਜਾਂਦਾ ਹੈ। ਇਸ ਕਰਕੇ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਇੱਕ ਮਨ ਹੋ ਕਰਕੇ ਇੱਕ ਪਰਮੇਸ਼ਰ ਨੂੰ ਜਿਹੜੇ ਅਰਾਧਦੇ ਹਨ, ਬਾਹਰ ਜਾਂਦਾ ਵਰਜ ਰਹਾਵੈ। ਬਾਹਰ ਜਿਹੜਾ ਕਹਿੰਦੇ ਭਰਮਦਾ ਵਿਸ਼ੇ ਵਿਕਾਰਾਂ ਦੇ ਵਿੱਚ ਮਨ, ਸੋ ਉਸ ਨੂੰ ਕਹਿੰਦੇ ਰੋਕ ਕਰਕੇ ਰੱਖੇ। ਰੋਕਿਆ ਜਾਂਦਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਿੱਖਿਆ ਨਾਲ। ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਰਮ ਦੇ ਵਿੱਚ, ਭੁਲੇਖੇ ਦੇ ਵਿੱਚ ਪਏ ਹੋਏ ਭਾਈ ਜੋਗਾ ਸਿੰਘ ਦੇ ਮਨ ਨੂੰ ਠਹਿਰਾਇਆ, ਆਪ ਪਹਿਰੇਦਾਰ ਹੋ ਕਰਕੇ। ਇਸੇ ਤਰ੍ਹਾਂ ਜਿਹੜੇ ਗੁਰਸਿੱਖ ਹਨ, ਜਿਨ੍ਹਾਂ ਨੇ ਇੱਕ ਪਰਮੇਸ਼ਰ ਨੂੰ ਅਰਾਧਿਆ ਔਰ ਇੱਕ ਸਤਿਗੁਰੂ ਜੀ ਦੀ ਸਿੱਖਿਆ ਨੂੰ ਮਨ ਦੇ ਵਿੱਚ ਵਸਾਇਆ, ਉਹਨਾਂ ਦਾ ਕਹਿੰਦੇ ਮਨ ਰੁਕਿਆ, ਮਨ ਕਹਿੰਦੇ ਟਿਕਾ ਦੇ ਵਿੱਚ ਆਇਆ ਹੈ। ਹੁਕਮੀ ਬੰਦਾ,
ਹੁਕਮੀ ਬੰਦਾ ਹੋਏ ਕੈ ਖਸਮੈ ਦਾ ਭਾਣਾ ਤਿਸ ਭਾਵੈ।
ਫਿਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਜਿਨ੍ਹਾਂ ਨੇ ਕਹਿੰਦੇ ਮਨ ਨੂੰ ਸਾਧਿਆ ਜਾਂ ਟਿਕਾਇਆ ਨਾ, ਸੋ ਉਹਨਾਂ ਨੂੰ ਸਤਿਗੁਰੂ ਜੀ ਦਾ ਹੁਕਮ ਚੰਗਾ ਲੱਗਾ। ਉਹ ਕਹਿੰਦੇ ਹੁਕਮੀ ਬੰਦੇ ਬਣ ਕਰਕੇ, ਭਾਵ ਸਤਿਗੁਰੂ ਜੀ ਦੇ ਹੁਕਮ ਦੇ ਦਾਸ ਸੇਵਕ ਬਣ ਕਰਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਆਪਣਾ ਸਮਾਂ ਬਤੀਤ ਕਰਦੇ ਹਨ। ਹੁਕਮੀ ਬੰਦਾ ਹੋਏ ਕੈ ਖਸਮੇ ਕਾ ਭਾਣਾ ਤਿਸ ਭਾਵੈ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਲਹਿਣਾ ਜੀ ਦੀ, ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ ਵੇਖੋ ਪਰਖ ਕੀਤੀ ਔਰ ਕਿਵੇਂ ਬਚਨ ਮੰਨਣਾ ਇਹ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿਖਾਇਆ। ਜਿਸ ਵੇਲੇ ਸੱਚੇ ਪਾਤਸ਼ਾਹ ਜੀ ਨੇ ਕਿੱਕਰ ਦੇ ਸੋ ਟਾਹਣੇ ਨੂੰ ਹਿਲਾਉਣ ਵਾਸਤੇ ਬਚਨ ਕੀਤਾ, ਉਸ ਵੇਲੇ ਪਾਸ ਖੜੇ ਹੋਏ ਹੋਰ ਗੁਰੂ ਕੇ ਸੁਪੁੱਤਰ ਵੀ ਜਾਂ ਸਿੱਖ ਵੀ ਮਨ ਦੇ ਵਿੱਚ ਸ਼ੰਕਾ ਕਰਦੇ ਕਿ ਕਿੱਕਰਾਂ ਤੋਂ ਵੀ ਕਿਤੇ ਮਠਿਆਈਆਂ ਝੜੀਆਂ, ਪਰ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਤਿਗੁਰੂ ਜੀ ਦੀ ਆਗਿਆ ਮੰਨ ਕਰਕੇ ਸੋ ਉਸ ਦਰਖਤ ਨੂੰ ਕਹਿੰਦੇ ਹਿਲਾਇਆ ਔਰ ਉੱਥੋਂ ਮਠਿਆਈਆਂ ਝੜੀਆਂ ਹਨ। ਇਸ ਤਰ੍ਹਾਂ ਹੋਰ ਕਿੰਨੇ ਬਚਨ ਜਿਹੜੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕੀਤੇ ਔਰ ਉਸ ਬਚਨ ਨੂੰ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਕਮਾਇਆ ਹੈ। ਔਰ ਇਸੇ ਤਰ੍ਹਾਂ ਜਿਨ੍ਹਾਂ ਨੇ ਕਹਿੰਦੇ ਸਤਿਗੁਰੂ ਜੀ ਦੇ ਹੁਕਮ ਨੂੰ ਸੱਤ ਕਰਕੇ ਮੰਨਿਆ, ਉਹ ਭਾਣੇ ਨੂੰ ਫਿਰ ਮਿੱਠਾ ਕਰਕੇ ਮੰਨਦੇ ਹਨ। ਭਾਈ ਭਿਖਾਰੀ ਜੀ ਦੀ ਆਪਾਂ ਸਾਖੀ ਕਈ ਵਾਰ ਸਰਵਣ ਕੀਤੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸਿੱਖ ਨੇ ਪੁੱਛਿਆ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਜਿਸ ਸਿੱਖ ਦੀ ਪਰਿਭਾਸ਼ਾ ਦਿੱਤੀ ਹੈ ਕਿ ਭਾਣਾ ਮੰਨਣ ਵਾਲਾ ਗੁਰਸਿੱਖ ਹੈ, ਇਹੋ ਜਿਹੇ ਗੁਰਸਿੱਖ ਦੇ ਦਰਸ਼ਨ ਕਰਾਓ। ਤੇ ਉਸ ਵੇਲੇ ਭਾਈ ਭਿਖਾਰੀ ਜੀ ਦੇ ਪਾਸ ਸਤਿਗੁਰੂ ਜੀ ਨੇ ਭੇਜਿਆ ਔਰ ਭਾਈ ਭਿਖਾਰੀ ਜੀ ਨੇ ਕਿਵੇਂ ਸਤਿਗੁਰੂ ਜੀ ਦਾ ਭਾਣਾ ਮੰਨਿਆ। ਇਸ ਤਰ੍ਹਾਂ ਜਿਹੜੇ ਗੁਰਸਿੱਖ ਹਨ ਸੱਚੇ ਪਾਤਸ਼ਾਹ ਜੀ ਦੇ ਹੁਕਮ ਵਿੱਚ ਬੱਝ ਜਾਂਦੇ ਹਨ। ਸਤਿਗੁਰੂ ਜੀ ਦਾ ਹੁਕਮ ਜਿਨ੍ਹਾਂ ਨੂੰ ਮਿੱਠਾ ਲੱਗਦਾ, ਉਹ ਸਤਿਗੁਰੂ ਜੀ ਦੇ ਕੀਤੇ ਉੱਪਰ ਵੀ ਸ਼ੰਕਾ ਨਹੀਂ ਕਰਦੇ, ਸਤਿਗੁਰੂ ਜੀ ਦਾ ਸ਼ੁਕਰ ਮਨਾਉਂਦੇ ਹਨ ਕਿ ਸੱਚੇ ਪਾਤਸ਼ਾਹ ਜੀ ਆਪ ਜੀ ਨੇ ਕਿਰਪਾ ਕੀਤੀ, ਸੋ ਇਹ ਦਾਤ ਸਾਨੂੰ ਪ੍ਰਾਪਤ ਹੋਈ। ਉਹ ਭਾਵੇਂ ਵੇਖਣ ਨੂੰ ਦੁੱਖ ਹੀ ਲੱਗੇ, ਪਰ ਸਤਿਗੁਰੂ ਜੀ ਦੀ ਖੁਸ਼ੀ ਉਸ ਵਿੱਚ ਜਾਣ ਕਰਕੇ, ਉਸ ਦੁੱਖ ਨੂੰ ਵੀ ਸੁੱਖ ਰੂਪ ਜਾਣ ਕਰਕੇ ਗੁਰਸਿੱਖ ਸਤਿਗੁਰੂ ਜੀ ਦੀ ਬਖਸ਼ਿਸ਼ ਪ੍ਰਾਪਤ ਕਰ ਲੈਂਦੇ ਹਨ। ਸਤਿਗੁਰੂ ਜੀ ਦੀ ਪਾਵਨ ਬਾਣੀ ਵਿੱਚ ਬਚਨ ਹਨ, ਜਾ ਸੁਖ ਦੇਹ ਤਾ ਤੁਝੇ ਅਰਾਧੀ, ਦੁੱਖ ਭੀ ਤੁਝੇ ਧਿਆਈ। ਸੱਚੇ ਪਾਤਸ਼ਾਹ ਜੀ, ਜੇ ਆਪ ਜੀ ਨੇ ਕਿਰਪਾ ਕੀਤੀ ਸੁੱਖ ਮਿਲੇ ਹਨ ਤੇ ਸੁੱਖ ਵਿੱਚ ਵੀ ਆਪ ਜੀ ਨੂੰ ਅਰਾਧੀਏ, ਆਪ ਜੀ ਨੂੰ ਚੇਤੇ ਰੱਖੀਏ, ਇਹੋ ਆਪ ਜੀ ਅੱਗੇ ਬੇਨਤੀ। ਤੇ ਜੇ ਕੋਈ ਸਮੇਂ ਅਨੁਸਾਰ ਦੁੱਖ ਮਿਲਿਆ ਤੇ ਦੁੱਖ ਵਿੱਚ ਡੋਲੀਏ ਨਾ, ਆਪ ਜੀ ਨੇ ਕਿਰਪਾ ਕਰਕੇ ਦੁੱਖ ਵਿੱਚ ਵੀ ਸਹਾਇਤਾ ਕਰਨੀ, ਰੱਖਿਆ ਕਰਨੀ। ਇਸ ਤਰ੍ਹਾਂ ਸੱਚੇ ਪਾਤਸ਼ਾਹ ਜੀ ਨੇ ਆਪਣੇ ਜੀਵਨ ਵਿੱਚ ਇਹ ਸਾਰੇ ਦੁੱਖ ਸੁੱਖ ਹੰਢਾ ਕਰਕੇ ਵਿਖਾਏ ਹਨ। ਹੋਰ ਸਤਿਗੁਰੂ ਜੀ ਨੂੰ ਅਨੰਦਪੁਰ ਸਾਹਿਬ ਛੱਡਣ ਦੀ ਕੀ ਲੋੜ, ਜਾਂ ਸਤਿਗੁਰੂ ਜੀ ਨੂੰ ਕੀ ਆਪਣੇ ਪਰਿਵਾਰ ਨੂੰ ਸ਼ਹੀਦ ਕਰਾਉਣ ਦੀ ਕੀ ਜ਼ਰੂਰਤ, ਜਾਂ ਕੀ ਕਿਸੇ ਦੀ ਜ਼ਰੂਰਤ ਕਿ ਸੱਚੇ ਪਾਤਸ਼ਾਹ ਜੀ ਨੂੰ ਅਨੰਦਪੁਰ ਸਾਹਿਬ ਦੇ ਵਿੱਚੋਂ ਆ ਕਰਕੇ ਇਹ ਬਾਹਰ ਕੱਢ ਸਕਦੇ ਜਾਂ ਸਤਿਗੁਰੂ ਜੀ ਨੂੰ ਛਲ ਸਕਦੇ। ਪੂਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਨਾ ਕੋਈ ਛਲ ਸਕਦਾ, ਨਾ ਕੋਈ ਹਰਾ ਸਕਦਾ। ਇਹ ਸਤਿਗੁਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪੂਰਨੇ ਪਾਏ ਹਨ ਗੁਰਸਿੱਖਾਂ ਵਾਸਤੇ।
ਕਿ ਕਿਵੇਂ ਹੁਕਮ ਦੇ ਵਿੱਚ ਰਹਿਣਾ ਔਰ ਕਿਵੇਂ ਭਾਣੇ ਦੇ ਵਿੱਚ ਰਹਿਣਾ ਹੈ, ਕਿਵੇਂ ਗੁਰਸਿੱਖ ਬਣਨਾ ਹੈ। ਇਸੇ ਚੀਜ਼ ਨੂੰ ਭਾਈ ਗੁਰਦਾਸ ਸਾਹਿਬ ਜੀ ਕਿਰਪਾ ਕਰਕੇ ਦੱਸ ਰਹੇ ਹਨ।
ਮੁਰਦਾ ਹੋਏ ਮਰੀਦ ਸੋਏ, ਕੋ ਵਿਰਲਾ ਗੁਰ ਗੋਰ ਸਮਾਵਾ।
ਪਰ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਇਹ ਮੁਰਦਿਆਂ ਵਰਗੀ ਜਿਹੜੀ ਜ਼ਿੰਦਗੀ ਹੈ ਨਾ ਸੇਵਕ ਦੀ, ਜਿਵੇਂ ਕਹਿੰਦੇ ਮੁਰਦੇ ਦੇ ਵਿੱਚ ਜਦੋਂ ਮਨੁੱਖ ਦੇ ਸਰੀਰ ਵਿੱਚ ਪ੍ਰਾਣ ਨਹੀਂ ਰਹਿੰਦੇ, ਸਵਾਸ ਨਿਕਲ ਜਾਂਦੇ ਹਨ, ਤੇ ਉਸ ਦੀ ਕੀ ਫਿਰ ਕੋਈ ਹਿਲ ਜੁਲ ਹੈ, ਕੀ ਉਸ ਨੂੰ ਹਾਰ ਸ਼ਿੰਗਾਰ ਦੇ ਨਾਲ ਹੈ, ਭਾਵੇਂ ਕੋਈ ਉਸ ਨੂੰ ਮਿੱਟੀ ਦੇ ਵਿੱਚ ਦੱਬ ਦਿੰਦਾ, ਕੋਈ ਸਾੜ ਦਿੰਦਾ, ਕੋਈ ਜਲ ਪ੍ਰਵਾਹ ਕਰ ਦਿੰਦਾ ਹੈ, ਮੁਰਦੇ ਦੀ ਤਾਂ ਕੋਈ ਸ਼ਿਕਾਇਤ ਨਹੀਂ ਹੈ ਨਾ। ਇਸੇ ਤਰ੍ਹਾਂ ਕਹਿੰਦੇ ਮੁਰਦਿਆਂ ਵਾਂਗ ਹੋ ਕਰਕੇ ਆਪਣੇ ਮਨ ਨੂੰ ਮਾਰ ਕਰਕੇ ਜਿਹੜੇ ਗੁਰਸਿੱਖ ਬਣੇ ਹਨ, ਇਹ ਦਾਤ ਕਹਿੰਦੇ ਕੋਈ ਵਿਰਲਾ ਹੀ ਪ੍ਰਾਪਤ ਕਰਦਾ ਹੈ। ਗੁਰੂ ਰੂਪੀ ਗੁਰੂ ਦੀ ਹੁਕਮ ਰੂਪੀ ਕਬਰ ਵਿੱਚ ਪੈਣਾ ਹਰ ਇੱਕ ਦੇ ਵੱਸ ਵਿੱਚ ਨਹੀਂ ਹੈ। ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਜਿਨ੍ਹਾਂ ਉੱਪਰ ਕਿਰਪਾ ਕੀਤੀ, ਉਹ ਸਤਿਗੁਰੂ ਜੀ ਦੇ ਇਸ ਬਚਨ ਨੂੰ ਕਮਾ ਸਕੇ ਹਨ, ਉਹੀ ਅਸਲ ਵਿੱਚ ਗੁਰਸਿੱਖ ਹਨ।
ਪੈਰੀ ਪੈ ਪਾਕ ਪਾਕ ਪਾ ਖਾਕ ਹੋਏ, ਪੈਰਾਂ ਉੱਪਰ ਸੀਸ ਧਰਾਵਾ।
ਸਤਿਗੁਰੂ ਜੀ ਦੇ ਚਰਨਾਂ ਵਿੱਚ ਆਪਣੇ ਆਪ ਨੂੰ ਨਿਛਾਵਰ ਕਰਕੇ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਇਹ ਸੀਸ ਆਪ ਜੀ ਦਾ, ਇਹ ਤਨ, ਇਹ ਧਨ ਸਭ ਕੁਝ ਆਪਣਾ ਆਪ ਜੀ ਨੂੰ ਸਾਡਾ ਅਰਪਣ ਹੈ। ਇਸ ਤਰ੍ਹਾਂ ਕਹਿੰਦੇ ਸਤਿਗੁਰੂ ਜੀ ਦੇ ਚਰਨਾਂ ਦੀ ਧੂੜ ਬਣ ਕਰਕੇ ਜਿਹੜੇ ਗੁਰਸਿੱਖ ਹਨ ਉਹ ਆਪਣਾ ਸੀਸ ਭੇਟ ਕਰਦੇ ਹਨ ਸੱਚੇ ਪਾਤਸ਼ਾਹ ਜੀ ਦੇ ਅੱਗੇ। ਵੇਖੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਬਾਬਾ ਬਚਿੱਤਰ ਸਿੰਘ ਸਾਹਿਬ ਜੀ, ਭਾਈ ਉਦੈ ਸਿੰਘ ਸਾਹਿਬ ਜੀ ਨੇ ਵੇਖੋ ਕਿੱਡੇ ਕਿੱਡੇ ਇਹ ਫੌਜ ਦੇ ਨਾਲ ਮੁਕਾਬਲੇ ਕੀਤੇ। ਸੀਸ ਸਤਿਗੁਰੂ ਜੀ ਨੂੰ ਅਰਪਣ ਸੀ ਨਾ, ਤਾਂ ਕਰਕੇ ਏਡੀ ਵੱਡੀ ਜੰਗ ਲੜੀ ਗਈ। ਤਾਂ ਗੁਰੂ ਕੇ ਸਿੱਖਾਂ ਨੇ ਫਿਰ ਜੋ ਵੈਰੀ ਹਨ ਉਹਨਾਂ ਨੂੰ ਸੋ ਉਲਟੇ ਭੇਜਿਆ ਵਾਪਸ ਹਰਾ ਕਰਕੇ। ਇਸ ਤਰ੍ਹਾਂ ਕਹਿੰਦੇ ਜਿਨ੍ਹਾਂ ਨੇ ਆਪਣਾ ਆਪ ਸਤਿਗੁਰੂ ਜੀ ਨੂੰ ਅਰਪਣ ਕਰ ਦਿੱਤਾ ਹੈ, ਉਹਨਾਂ ਗੁਰਸਿੱਖਾਂ ਦੀ ਇਹ ਵੱਡੀ ਵਾਰਤਾ ਭਾਈ ਗੁਰਦਾਸ ਸਾਹਿਬ ਜੀ ਕਹਿ ਰਹੇ ਹਨ।
ਆਪ ਗਵਾਏ ਆਪ ਹੋਏ, ਦੂਜਾ ਭਾਉ ਨਾ ਨਦਰੀ ਆਵਾ।
ਇਸ ਤਰ੍ਹਾਂ ਜਿਨ੍ਹਾਂ ਨੇ ਕਹਿੰਦੇ ਆਪਣਾ ਆਪ ਗਵਾ ਦਿੱਤਾ ਹੈ ਕਿ ਅਸੀਂ ਵੀ ਕੁਝ ਹਾਂ ਜਾਂ ਸਾਡੇ ਵਿੱਚ ਕੁਝ ਗੁਣ ਹਨ ਜਾਂ ਅਸੀਂ ਇੱਥੇ ਸੰਸਾਰ ਦੇ ਵਿੱਚ ਕੁਝ ਕਰਨ ਵਾਸਤੇ ਆਏ ਹਾਂ, ਸਾਡੀ ਕੋਈ ਬੁੱਧੀ ਹੈ, ਇਹ ਸਾਰੀ ਚੀਜ਼ ਕਹਿੰਦੇ ਜਿਨ੍ਹਾਂ ਨੇ ਗਵਾ ਦਿੱਤੀ ਆਪਾ ਭਾਵ ਕਿ ਸਾਡੇ ਹੱਥ ਵਿੱਚ ਤਾਂ ਕੁਝ ਵੀ ਨਹੀਂ, ਆਪ ਜੀ ਦਾ ਜਿਵੇਂ ਜਿਵੇਂ ਹੁਕਮ ਹੈ ਉਵੇਂ ਉਵੇਂ ਸੰਸਾਰ ਦੇ ਵਿੱਚ ਵਰਤਾਰਾ ਵਰਤ ਰਿਹਾ।
ਇਸ ਤਰ੍ਹਾਂ ਕਹਿੰਦੇ ਜਿਨ੍ਹਾਂ ਨੇ ਆਪਾ ਭਾਵ ਗਵਾ ਦਿੱਤਾ, ਆਪ ਹੋਏ, ਕਹਿੰਦੇ ਉਹ waheguru ਦਾ ਸਰੂਪ ਹੀ ਹੋ ਗਏ ਹਨ। ਅਕਾਲ ਪੁਰਖ ਪਰਮੇਸ਼ਰ ਵਿੱਚ ਉਹ ਭੇਦ ਹੀ ਹੋ ਗਏ ਹਨ। ਦੂਜਾ ਭਾਵ ਉਹਨਾਂ ਨਜ਼ਰੀ ਆਵੈ। ਕਹਿੰਦੇ ਦ્વੈਤ ਭਾਵ ਉਹਨਾਂ ਬ੍ਰਹਮ ਗਿਆਨੀ ਮਹਾਂਪੁਰਖਾਂ ਦੇ ਵਿੱਚ ਨਜ਼ਰ ਹੀ ਨਹੀਂ ਆਉਂਦੀ, ਕੋਈ ਭੁਲੇਖਾ ਹੀ ਨਹੀਂ ਰਹਿੰਦਾ। ਕਹਿੰਦੇ ਇੱਕ ਹੀ ਰੂਪ ਉਹ ਮਹਾਂਪੁਰਖ ਗੁਰਸਿੱਖ ਸਤਿਗੁਰੂ ਜੀ ਦੇ ਹੋ ਗਏ ਹਨ, ਜਿਨ੍ਹਾਂ ਨੇ ਆਪਾ ਭਾਵ ਗਵਾ ਦਿੱਤਾ ਹੈ। ਇੱਥੋਂ ਤੱਕ ਵੇਖੋ, ਕਥਾ ਗੁਰੂ ਕੇ ਸਿੱਖਾਂ ਦੀ ਮੈਂ ਸਰਵਣ ਕੀਤੀ ਇੱਕ ਦਿਨ ਗਿਆਨੀ ਸਿੰਘਾਂ ਦੀ, ਉਹਨਾਂ ਇਹ ਦੱਸਿਆ ਕਿ ਮਹਾਂਪੁਰਖਾਂ ਨੂੰ ਬਾਬਾ ਗੁਰਬਚਨ ਸਿੰਘ ਸਾਹਿਬ ਜੀ ਨੇ ਪਹਿਲਾਂ ਬਚਨ ਕਰ ਦਿੱਤੇ ਸਨ ਕਿ ਆਓ ਭਾਈ ਠਾਕੁਰ ਸਿੰਘ ਸਾਹਿਬ ਜੀ, ਸੱਚਖੰਡ ਤੁਹਾਨੂੰ ਲੈ ਚੱਲੀਏ। ਤੇ ਮਹਾਂਪੁਰਖਾਂ ਨੇ ਬਚਨ ਕੀਤੇ ਕਿ ਮਹਾਂਪੁਰਖਾਂ ਬਾਬਾ ਗੁਰਬਚਨ ਸਿੰਘ ਸਾਹਿਬ ਜੀ ਨੂੰ ਕਿ ਸਾਡੀ ਇੱਛਾ ਕਿ ਅਸੀਂ ਗੁਰੂ ਕੇ ਸਿੱਖਾਂ ਦੀ ਹੋਰ ਸੇਵਾ ਕਰੀਏ। ਤੇ ਫਿਰ ਬਾਬਾ ਗੁਰਬਚਨ ਸਿੰਘ ਸਾਹਿਬ ਜੀ ਨੇ ਖੁਸ਼ੀ ਦੇ ਨਾਲ ਬਚਨ ਕੀਤੇ ਕਿ ਜਦੋਂ ਤੁਹਾਡਾ ਚਿੱਤ ਕਰੇ ਤੇ ਸੱਚਖੰਡ ਤੁਸੀਂ ਆਉਣਾ। ਇਸ ਤਰ੍ਹਾਂ ਦੇ ਬਚਨ ਬਾਬਾ ਗੁਰਬਚਨ ਸਿੰਘ ਸਾਹਿਬ ਜੀ ਨੇ ਬਾਬਾ ਠਾਕੁਰ ਸਿੰਘ ਸਾਹਿਬ ਜੀ ਦੇ ਨਾਲ ਕੀਤੇ ਸਨ। ਔਰ ਕਹਿੰਦੇ ਬਾਬਾ ਠਾਕੁਰ ਸਿੰਘ ਸਾਹਿਬ ਜੀ ਆਪਣੀ ਵਡਿਆਈ ਔਰ ਆਪਣੀ ਸੋਭਾ ਤੋਂ ਇੰਨਾ ਗੁਰੇਜ਼ ਕਰਦੇ ਸਨ ਕਿ ਉਹਨਾਂ ਨੇ ਇਹ ਸ਼ਹੀਦੀ ਦਿਹਾੜਿਆਂ ਦੇ ਵਿੱਚ ਆਪਣੇ ਸਰੀਰ ਨੂੰ ਇਸ ਕਰਕੇ ਛੱਡਿਆ ਜਾਂ ਮਹਾਂਪੁਰਖ ਸੱਚਖੰਡ ਗਮਨ ਇਸ ਕਰਕੇ ਕੀਤੇ ਹਨ ਕਿ ਸਾਰੀ ਜਿਹੜੀ ਸਿੱਖ ਕੌਮ ਹੈ ਉਹ ਸ਼ਹੀਦੀ ਦਿਹਾੜਿਆਂ ਵਿੱਚ ਸਤਿਗੁਰੂ ਜੀ ਦੇ ਇਸ ਕੁਰਬਾਨੀ ਭਰੇ ਇਤਿਹਾਸ ਵਿੱਚ ਲੀਨ ਹੋਵੇ, ਸਤਿਗੁਰੂ ਜੀ ਨੂੰ ਚੇਤੇ ਕਰੇ। ਬਾਬਾ ਠਾਕੁਰ ਸਿੰਘ ਸਾਹਿਬ ਦੇ ਕਹਿੰਦੇ ਮਨ ਵਿੱਚ ਇਹ ਵਿਚਾਰ ਸੀ ਕਿ ਸਾਨੂੰ ਕੋਈ ਚੇਤੇ ਨਾ ਕਰੇ। ਮਹਾਂਪੁਰਖਾਂ ਨੇ ਇੰਨੀ ਕਹਿੰਦੇ ਆਪਣੇ ਆਪ ਨੂੰ ਗੁਪਤ ਰੱਖ ਕਰਕੇ ਆਪਾ ਭਾਗ ਗੁਆ ਕਰਕੇ ਸੋ ਇਹ ਸੱਚਖੰਡ ਜਾਣ ਦਾ ਸਮਾਂ ਆਪਣੇ ਆਪ ਚੁਣਿਆ। ਇਸ ਤਰ੍ਹਾਂ ਕਹਿੰਦੇ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਆਪਾ ਭਾਵ ਗੁਆ ਕਰਕੇ ਤੇ waheguru ਦਾ ਸਰੂਪ ਹੀ ਬਾਕੀ ਰਹਿ ਜਾਂਦਾ ਹੈ। ਦੂਜਾ ਭਾਵ ਦਵੈਤ ਜਾਂ ਕੋਈ ਆਪਣੀ ਵਡਿਆਈ ਸੋਭਾ ਉਹ ਫਿਰ ਨਜ਼ਰੀ ਨਹੀਂ ਆਉਂਦੀ ਹੈ।
ਗੁਰਸਿੱਖੀ ਗੁਰਸਿੱਖ ਕਮਾਵਾ।
ਇਹੋ ਜੀ ਫਿਰ ਗੁਰਸਿੱਖੀ ਜਿਹੜੀ ਹੈ ਨਾ ਉਹ ਸਿੱਖ ਕਮਾਉਂਦੇ ਹਨ। ਅਸਲ ਵਿੱਚ ਸਿੱਖ ਉਹੀ ਹਨ ਜਿਨ੍ਹਾਂ ਨੇ ਸੱਚੇ ਪਾਤਸ਼ਾਹ ਜੀ ਦੇ ਅੱਗੇ ਆਪਣਾ ਆਪ ਨਿਛਾਵਰ ਕਰ ਦਿੱਤਾ ਹੈ। ਇਹ ਨਹੀਂ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਗੁਰਸਿੱਖਾਂ ਤੋਂ ਸੀਸ ਮੰਗੇ ਹਨ ਜਾਂ ਪ੍ਰਤੱਖ ਕਿਸੇ ਨੇ ਸੀਸ ਦਿੱਤਾ ਹੈ। ਉਹਨਾਂ ਨੂੰ ਸਤਿਗੁਰੂ ਜੀ ਨੇ ਪ੍ਰਵਾਨ ਕੀਤਾ ਜਿਨ੍ਹਾਂ ਨੇ ਆਪਣੇ ਜੀਵਨ ਅੰਦਰ ਰਹਿੰਦਿਆਂ ਆਪਣਾ ਆਪ ਗਵਾ ਕਰਕੇ ਗੁਰਸਿੱਖੀ ਦੇ ਲੇਖੇ ਸਾਰਾ ਜੀਵਨ ਲਾ ਦਿੱਤਾ। ਉਹ ਮਹਾਂਪੁਰਖ, ਉਹ ਗੁਰਸਿੱਖ ਧੰਨਤਾ ਦੇ ਯੋਗ ਹਨ। ਇਸ ਕਰਕੇ ਸੱਚੇ ਪਾਤਸ਼ਾਹ ਜੀ ਦੀ ਗੁਰਸਿੱਖੀ ਦੀ ਵਡਿਆਈ ਭਾਈ ਗੁਰਦਾਸ ਸਾਹਿਬ ਜੀ ਨੇ ਇਸ ਇਸ ਪਾਵਨ ਪੌੜੀ ਅੰਦਰ ਕੀਤੀ ਹੈ। ਵਿਚਾਰ ਕਰਦਿਆਂ ਹੋਰ ਬੋਲਦਿਆਂ ਬੇਅੰਤ ਬੇਅੰਤ ਭੁੱਲਾਂ ਹੋ ਗਈਆਂ ਹਨ। ਆਪ ਸੰਗਤ ਮਹਾਂਪੁਰਖ ਬਖਸ਼ਣਯੋਗ ਹਨ, ਬਖਸ਼ ਲੈਣਾ ਜੀ, ਅੱਗੇ ਤੋਂ ਸੁਮੱਤ ਬਖਸ਼ਣੀ। ਹੁਣ ਅਖੀਰਲੀਆਂ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਹੈ ਜੀ।
ਆਪ ਗਵਾਏ ਆਪ ਹੋਏ, ਦੂਜਾ ਭਾਉ ਨਾ ਨਦਰੀ ਆਵੈ। ਗੁਰ ਸਿੱਖੀ ਗੁਰ ਸਿੱਖ ਕਮਾਵੈ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।